ਸਤਿ ਸ਼੍ਰੀ ਅਕਾਲ ਜੀ। ਲਓ ਵੀ ਮਿੱਤਰੋ, ਉਸਤਾਦ ਜੀ ਦੇ ਜਿਹੜੇ ਕਬੂਤਰ ਹੈਗੇ ਨੇ ਕੈਸਰ ਜੀ, ਤੇ ਇਹਨਾਂ ਦੇ ਆਪਾਂ ਕਬੂਤਰਾਂ ਦਾ ਸ਼ੌਂਕ ਕਰਾਉਣ ਜਾ ਰਹੇ, part 2 ਲੈ ਕੇ ਹੋ ਗਏ ਹਾਜ਼ਰ। ਤੇ ਕਰੋ ਸ਼ੌਂਕ ਤੇ ਲੈਨੇ ਨਵੀਂ ਜਾਣਕਾਰੀ ਕੁਝ ਕਬੂਤਰਾਂ ਦੀ। ਇਹ ਉਸਤਾਦ ਜੀ ਹੁਣਾਂ ਨੇ ਇੱਕ ਹੋਰ ਪਰਿੰਦਾ ਫੜਿਆ ਹੈ ਜੀ, ਇਹਦਾ ਤੁਹਾਨੂੰ ਕਰਾਉਂਦੇ ਹਾਂ ਆਪਾਂ ਸ਼ੌਂਕ।
ਇਹ ਜੀ ਸਾਡੇ ਲਾਹੌਰ ਦੇ ਸਿਆਲਕੋਟ ਦੇ ਮੁੰਸਲਿਕ ਨੇ।
ਹਾਂਜੀ।
ਬਣੇ ਉਹਨਾਂ ਚੋਂ ਹੀ ਨੇ।
ਬਣੇ ਉਹਨਾਂ ਚੋਂ ਹੀ ਨੇ।
ਜਿਹੜੇ ਉਹ ਕਹਿ ਠੀਕ ਆ। ਬਾਜਰੇ ਹੋ ਗਿਆ, ਦਿਓਬੰਦ ਹੋ ਗਿਆ ਤੇ ਉੱਥੋਂ ਚੱਲੇ।
ਬਾਜਰਿਆਂ ਦੇ ਵਿੱਚੋਂ। ਸਹੀ ਆ।
ਤੇ ਇਹ ਮੇਰੇ ਕੋਲ ਬੜੇ ਅਰਸੇ ਦਰਾਜ਼ ਤੋਂ ਇਹ ਨਸਲ ਚੱਲਦੀ ਆ ਰਹੀ ਹੈ।
ਠੀਕ ਹੈ ਜੀ।
ਇਹਨੂੰ ਸਬਜ਼ ਮੋਤੀਆਂ ਵਾਲੇ ਕਹਿ ਲਓ, ਚੂਹੇ ਕਹਿ ਲਓ, ਇਹ ਉਹ ਬਰੀਡ ਹੈਗੀ ਜੀ।
ਠੀਕ ਆ ਉਸਤਾਦ ਜੀ।
ਇਹ ਬਹੁਤ ਘੱਟ ਮੈਂ ਦੋਸਤਾਂ ਨੂੰ ਦਿੱਤੀ ਹੈ।
ਠੀਕ ਆ।
ਤੇ ਇਹ ਨਸਲ ਹੈ ਮੇਰੀ।
ਬਹੁਤ ਚੰਗੇ, ਇਹਨਾਂ ਦੇ ਸਰੀਰ ਵਜੂਦ ਬੜੇ ਵੱਡੇ ਆ ਕਬੂਤਰਾਂ ਦੇ, ਹੈ ਨਾ ਜੀ?
ਇਹ ਮੈਂ ਬਹੁਤ ਘੱਟ ਦੋਸਤਾਂ ਨੂੰ ਦੇਣਾ। ਔਰ
ਇਹਨਾਂ ਦੇ ਪਰ ਥੋੜ੍ਹੇ ਚੌੜੇ ਆ, ਥੋੜ੍ਹੇ ਨੀਵੇਂ ਉੱਡਦੇ ਹੋਣਗੇ।
ਹਾਂਜੀ, ਹਰ ਮੁਲਕ ਦੇ ਹਿਸਾਬ ਦੇ ਨਾਲ ਪਰਿੰਦਾ ਬਣਾਉਣਾ ਪੈਂਦਾ ਹੈ।
ਹਾਂਜੀ।
ਹੁਣ ਇੱਥੇ ਦਾ ਜਿਸ ਤਰ੍ਹਾਂ ਦਾ ਵੈਦਰ ਹੈ ਨਾ, ਦੇਖੋ ਕਿ ਹੁਣੇ ਹੀ ਸੂਰਜ ਚਮਕ ਰਿਹਾ ਹੈ, ਕਲੀਅਰ ਆ ਰਿਹਾ ਹੈ ਸਭ ਕੁਝ।
ਹਾਂਜੀ। ਨਾਲ ਹੀ ਮੀਂਹ।
10 ਮਿੰਟ ਬਾਅਦ ਤੁਹਾਨੂੰ ਪਤਾ ਨਹੀਂ ਲੱਗਣਾ, ਬੱਦਲ ਆ ਗਏ, ਕਾਲੇ ਕਬੂਤਰ ਉੱਤੇ ਨੇ, ਥੱਲੇ ਬੱਦਲ ਫਿਰ ਜਾਂਦਾ ਤੇ ਕਬੂਤਰ ਜ਼ਾਇਆ ਹੋ ਜਾਂਦਾ।
ਸਹੀ ਹੋ ਸਹੀ ਹੋ ਜਾਂਦਾ ਜੀ।
ਫਿਰ ਉਹਦੇ ਹਿਸਾਬ ਦੇ ਨਾਲ ਸਾਨੂੰ ਕਬੂਤਰ ਦੇ ਵਿੱਚ ਮੇਨਟੇਨ ਕਰਕੇ ਸਾਨੂੰ ਬਣਾਉਣੇ ਪੈਂਦੇ ਨੇ। ਤੇ ਇਹ
ਉਸਤਾਦ ਜੀ, ਤੁਸੀਂ ਪਿੱਛੇ ਪਾਕਿਸਤਾਨ ਵਿੱਚ ਵੀ ਉਡਾਏ ਆ ਕਬੂਤਰ?
ਹਾਂਜੀ।
ਠੀਕ ਹੈ।
ਮੈਂ 12 ਸਾਲ ਦਾ ਸਾਂ ਜਿਸ ਵੇਲੇ ਇਹ ਸ਼ੌਕ ਦੇ ਵਿੱਚ ਮੈਂ ਪਿਆ ਸਾਂ।
ਤੇ ਇੱਥੇ ਆਏ ਨੂੰ ਕਿੰਨੀ ਦੇਰ ਹੋਈ? ਕਿਹੜੇ ਸਾਲ ਸੰਨ 'ਚ ਇੱਥੇ ਆ ਗਏ?
ਮੈਂ 88 'ਚ ਇੱਥੇ ਆਇਆ ਸਾਂ।
ਕਿੰਨੀ ਏਜ ਸੀ ਉਦੋਂ?
ਉਦੋਂ ਮੇਰੀ 26 ਸਾਲ।
26 ਸਾਲ ਏਜ ਸੀਗੀ, ਮਤਲਬ 12 ਸਾਲ ਰੱਜ ਕੇ ਕਬੂਤਰਬਾਜੀ ਕਰੀ ਆ, 12-14 ਸਾਲ।
ਹਾਂਜੀ, ਮਗਰ ਫਿਰ ਜਿਸ ਲਈ ਹੈਗਾ ਕਿ ਹਜੇ ਵੀ ਕਰਨੇ ਆ।
ਠੀਕ ਆ।
ਛੱਤ ਮੇਰੀ ਹਜੇ ਵੀ ਪਾਕਿਸਤਾਨ ਹੈ।
ਅੱਛਾ ਜੀ।
ਤੇ ਮਗਰ ਇਸ ਲਈ ਉਹ ਉੱਥੇ ਬੰਦ ਕੀਤੀ ਹੈ।
ਠੀਕ ਹੈ ਜੀ।
ਉਡਾਉਂਦੇ ਨਹੀਂ, ਮਗਰ ਛੱਤ ਉੱਥੇ ਪਾਕਿਸਤਾਨ ਮੇਰੀ ਹੈ।
ਬਿਲਕੁਲ, ਬਿਲਕੁਲ।
ਹੁਣ ਇਹ ਮੇਰੀ ਖਾਸ ਨਸਲ ਹੈਗੀ।
ਤੇ ਉਸਤਾਦ ਜੀ, ਜਦੋਂ ਪਾਕਿਸਤਾਨ ਦੇ ਵਿੱਚ ਆਪਾਂ ਉਡਾਉਂਦੇ ਸੀਗੇ ਇਹ ਕਬੂਤਰ, ਤੁਸੀਂ ਗਰਮ ਕਰਕੇ ਉਡਾਉਂਦੇ ਸੀ ਕਿ ਠੰਡਾ ਕਰਕੇ ਉਡਾਉਂਦੇ ਸੀ?
ਠੰਡਾ ਕਬੂਤਰ ਕਦੀ ਨਹੀਂ ਉੱਡੇਗਾ।
ਇਹ ਜਿਹੜਾ ਆਪਣਾ ਹਾਈ ਫਲਾਇਰ ਆ ਜਿਹੜਾ?
ਹਾਂਜੀ, ਠੰਡਾ ਕਬੂਤਰ ਨਹੀਂ ਉੱਡੇਗਾ ਜਿਸਲੇ ਵੀ, ਭਾਵੇਂ ਪਾਕਿਸਤਾਨ ਹੋਵੇ ਤੇ ਭਾਵੇਂ ਯੂਕੇ ਹੋਵੇ, ਦੁਨੀਆ ਦੀ ਕੋਈ ਕੰਟਰੀ ਵੀ ਹੋਵੇ।
ਠੀਕ ਆ ਜੀ।
ਕਬੂਤਰ ਗਰਮ ਹੋਏਗਾ ਤੇ ਉੱਡੇਗਾ।
ਇਹ ਜਿਹੜਾ ਗਰਮ ਸਮਾਨ ਦਿੰਦੇ ਆ, ਇਹ ਆਪਾਂ ਗਰਮ ਦਿੰਦੇ ਆ ਜਾਂ ਗਰਮ ਸਰਦ ਮਿਕਸ ਦਿੰਦੇ ਆ ਜੀ?
ਨਹੀਂ, ਗਰਮ ਜਿਹੜਾ ਹੈਗਾ ਨਾ, ਉਹ ਗਰਮ ਹੀ ਹੋਏਗਾ। ਗਰਮ ਸਰਦ ਜਿਹੜਾ ਇਕੱਠਾ ਦਿਆਂਗੇ ਨਾ, ਉਹ ਨੁਕਸਾਨਦੇਹ ਹੋ ਜਾਂਦਾ।
ਨੁਕਸਾਨਦੇਹ ਹੋ ਜਾਂਦਾ।
ਕਿਸ ਤਰ੍ਹਾਂ ਨੂੰ ਠੰਡਾ ਕਰੋਗੇ, ਮੈਨੂੰ ਦੱਸੋ?
ਜਿੱਦਾਂ ਬੰਦੇ ਮੰਨ ਲਓ ਦੋ ਚੀਜ਼ਾਂ ਵਿੱਚ ਗਰਮ ਪਾ ਦਿੰਦੇ ਆ, ਦੋ ਚੀਜ਼ਾਂ ਵਿੱਚ ਠੰਡੀਆਂ ਗੁਲਾਬ ਪੱਤੀਆਂ ਪਾ ਲੈਣਗੇ, ਛੋਟੀ ਇਲਾਚੀ ਪਾ ਲੈਣਗੇ।
ਉਹ ਤਸੀਰ ਲੈ ਲੈਂਦੇ ਨੇ।
ਹਾਂ, ਤਸੀਰ ਉਹੀ ਕਹਿਣਾ ਮੈਂ।
ਉਹਦੀ ਤਸੀਰ ਲੈ ਲੈਂਦੇ ਨੇ। ਹੁਣ ਜਿਸ ਤਰ੍ਹਾਂ ਕਹਿੰਦੇ ਆ ਨਾ, ਜਿਸ ਤਰ੍ਹਾਂ ਅਰਕੇ ਗਾਓਜ਼ਬਾਨ ਹੈਗਾ, ਉਹਦੀ ਤਸੀਰ ਠੰਡੀ ਹੈ।
ਹਾਂਜੀ।
ਠੀਕ ਹੈ, ਉਹ ਐਸ ਕਰਕੇ ਕਿ ਪਰਿੰਦਾ ਛੋਟਾ, ਦਿਲ ਕਿੰਨਾ।
ਹਾਂਜੀ। ਬਿਲਕੁਲ ਜੀ।
ਹਰ ਇੱਕ ਚੀਜ਼ ਦੇ ਨਾਲ ਅਸੀਂ ਉਹਦੇ ਜਿਹੜੀ ਨਫਸੀਆਤ ਹੈ ਨਾ ਕਬੂਤਰ ਦੀ, ਉਹ ਵੀ ਤਾਂ ਦੇਖਣੀ ਹੈ।
ਹਾਂਜੀ,
ਸਾਈਕੀ ਕਬੂਤਰ ਦੀ, ਕਬੂਤਰ ਦਾ ਤਬੀਅਤ ਕੀ ਹੈ, ਕਬੂਤਰ ਦੀ ਤਬੀਅਤ ਕੀ ਮੰਗ ਰਹੀ ਹੈ, ਉਹਦੇ ਹਿਸਾਬ ਨਾਲ ਜਿਹੜਾ ਹੋਏਗਾ ਨਾ ਖਿਲਾੜੀ, ਉਹਨੂੰ ਸਮਝਦਾ ਹੋਏਗਾ, ਕਿਉਂਕਿ ਉਹਨੇ ਕਬੂਤਰ ਦੀ ਉਡਾਨ ਦੇਖੀ ਹੈ।
ਬਿਲਕੁਲ। ਹਾਂਜੀ, ਠੀਕ ਹੈ। ਬਿਲਕੁਲ ਜੀ,
ਤੁਸੀਂ ਨਹੀਂ ਜਾਣਦੇ, ਤੁਹਾਡੇ ਸਾਹਮਣੇ ਕਬੂਤਰ ਪਿਆ ਨਾ, ਤੁਸੀਂ ਨਹੀਂ ਜਾਣ ਸਕਦੇ ਕੀ ਹੈ।
ਬਿਲਕੁਲ ਜੀ।
ਇਹ ਮੈਨੂੰ ਪਤਾ ਹੈ ਕਿ ਇਹ ਜਿਸਲੇ ਉੱਡ ਰਿਹਾ ਹੈ, ਇਹ ਕੀ ਕੀ ਕਰਦਾ ਹੈ ਔਰ ਕਿਸ ਤਰ੍ਹਾਂ ਕਿਸ ਤਰ੍ਹਾਂ ਇਹਦੀ ਤਬੀਅਤ ਹੈ, ਕੀ ਕੀ ਇਹ ਖਾਣਾ ਪਸੰਦ ਕਰਦਾ ਹੈ ਔਰ ਇਹ ਕਿਸ ਤਰ੍ਹਾਂ ਉੱਡਦਾ ਹੈ, ਕਿਉਂਕਿ ਮੈਂ ਇਹਨਾਂ ਨੂੰ ਪ੍ਰੈਕਟੀਕਲ ਕਰ ਕਰਕੇ ਕਰ ਕਰਕੇ ਦੇਖ ਲਿੱਤੇ ਨੇ ਤੇ ਫਿਰ ਇੱਥੇ ਮੇਰਾ ਹੱਥ ਸੈੱਟ ਹੋ ਗਿਆ ਤੇ ਉਹਦੇ ਨਾਲ ਮੈਂ ਇਹਨਾਂ ਨੂੰ ਰੱਖਿਆ ਹੈ ਮੇਰਾ ਹਿਸਾਬ ਨਾਲ।
ਹਾਂਜੀ, ਹਾਂ, ਹੂੰ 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 ਬਿਲਕੁਲ ਜੀ, ਬਿਲਕੁਲ ਜੀ। ਉਹਦੇ ਹਿਸਾਬ ਨਾਲ ਡੋਜ਼ ਵੀ ਬਣਾਉਣੀ ਪੈਂਦੀ ਹੈ, ਡੋਜ਼ ਬਣਾਉਣੀ ਪੈਣੀ ਉਸੇ ਹਿਸਾਬ ਨਾਲ।
ਡੋਜ਼ ਵੀ ਬਣਾਉਣੀ ਪੈਂਦੀ ਹੈ। ਤੇਜ਼ ਵੀ ਦੇ ਦਿਓਗੇ ਜ਼ਾਇਆ ਹੋ ਗਿਆ, ਘੱਟ ਵੀ ਦੇਵੇ, ਤੁਹਾਡਾ ਕਬੂਤਰ ਨਹੀਂ ਉੱਡੇਗਾ।
ਉੱਡੇਗਾ ਨਹੀਂ।
ਹਾਂਜੀ, ਉਹ ਇੱਕ ਜੇਠ ਦੇ ਵਿੱਚ ਕਰਦੇ ਤੇ ਉਹ ਵੀ ਗਰਮ ਨਾ, ਮਗਰ ਇੱਕ ਚੀਜ਼ ਹੁੰਦੀ ਹੈ, ਉਹਨੇ ਖਾਸ ਮਖਸੂਸ ਟਾਈਮ ਦੇ ਵਿੱਚ ਜਾ ਕੇ ਨਾ ਉਹਨੇ ਫਟਣਾ।
ਬਿਲਕੁਲ ਜੀ, ਬਿਲਕੁਲ ਜੀ। ਓਕੇ,
ਮੁਸ਼ਕਫੂਰ ਦਾ ਨਾਂ ਤੁਸੀਂ ਸੁਣਿਆ ਹੋਏਗਾ, ਠੀਕ ਹੈ, ਉਹ ਦਿੰਦੇ ਨੇ, ਮਗਰ ਦੇਣ ਦਾ ਇੱਕ ਤਰੀਕਾਕਾਰ ਹੈ।
ਸੁਣਿਆ ਜੀ। ਹਾਂ, ਦਿੰਦੇ ਨੇ ਉਹ। ਤਰੀਕਾਕਾਰ ਹੈ।
ਉਹ ਜੇਠ 'ਚ ਇਸਤੇਮਾਲ ਹੁੰਦਾ ਹੈ ਟੈਂਪਰੇਚਰ ਦੇ ਵਿੱਚ, ਵੀ ਉਹਨੂੰ ਆਟੇ ਦੀ ਗੋਲੀ 'ਚ ਬਣਾ ਕੇ ਦਿਓਗੇ ਜਾਂ ਕੈਪਸੂਲ 'ਚ ਦਿਓਗੇ, ਕਿਸ ਤਰ੍ਹਾਂ ਦਿਓਗੇ, ਕਿਉਂਕਿ ਉਹ ਟਾਈਮਿੰਗ 'ਤੇ ਜਾ ਕੇ ਉਹਨੇ ਫਟਣਾ।
ਸਹੀ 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 ਹੋ ਗਿਆ। ਕਿੰਨੀ ਡੋਜ਼ ਦਿਓਗੇ?
ਹਾਂਜੀ, ਤੇ ਉਹ ਸਾਰਾ ਇੱਕ ਉਸਤਾਦ ਦੇ ਨਾ ਆਪਣਾ ਆਪਣਾ ਹਿਸਾਬ ਹੁੰਦਾ,
ਆਪਣੇ ਉਸਤਾਦ ਆਪਣੇ ਸ਼ਾਗਿਰਦਾਂ ਦੇ ਨਾਲ ਸ਼ੇਅਰ ਕਰਦੇ ਆ, ਜਿਹੜੀਆਂ ਕੁਝ ਗੱਲਾਂ ਹੈਗੀਆਂ ਨੇ ਜਿਹੜੀਆਂ ਨਹੀਂ ਸ਼ੇਅਰ ਕੀਤੀਆਂ ਜਾ ਸਕਦੀਆਂ।
ਸ਼ੇਅਰ ਕਰਦੇ, ਹਿਡਨ ਹੁੰਦੀਆਂ, ਹਿਡਨ ਹੁੰਦੀਆਂ ਜਿਹੜੀਆਂ ਇਹ ਚੀਜ਼ ਹੁੰਦੀ ਹੈ।
ਬਿਲਕੁਲ ਬਿਲਕੁਲ ਬਿਲਕੁਲ, ਬਹੁਤ ਵਧੀਆ ਜੀ।
ਬਾਕੀ ਜਿਹੜੀਆਂ ਮਖਸੂਸ ਚੀਜ਼ਾਂ ਹੈਗੀਆਂ, ਪਾਣੀ ਗਰਮ ਬਣਾ ਲਤਾ, ਇਹ ਉਹ ਸਾਰਿਆਂ ਨੂੰ ਪਤਾ, ਉਹੀ ਚੀਜ਼ਾਂ 10-12 ਚੀਜ਼ਾਂ ਜਿਹੜੀਆਂ ਚੱਲਦੀਆਂ ਪਈਆਂ।
ਹਾਂਜੀ ਹਾਂਜੀ, ਸਹੀ ਹੈ ਜੀ, ਸਹੀ ਆ। ਇਹ ਹੈਗਾ ਜੀ ਇੱਕ ਖੁੱਡਾ ਉਸਤਾਦ ਜੀ ਹੁਣਾਂ ਦਾ, ਤੇ ਦੂਸਰੇ ਖੁੱਡੇ ਦਾ ਵੀ ਤੁਹਾਨੂੰ ਆਪਾਂ ਸ਼ੌਂਕ ਕਰਾਉਂਦੇ ਆ ਬਾਈ ਜੀ।
ਜਾਂ ਇਹ ਮਾਦੀਆਂ ਇੱਧਰ ਰੱਖੀਆਂ।
ਇਹਦੇ ਵਿੱਚ ਸਾਰੀਆਂ ਮਦੀਨਾ ਹੀ ਨੇ ਬਾਈ ਜੀ।
ਹਾਂਜੀ,
ਤੁਹਾਨੂੰ ਇੱਕ ਵਾਰ ਆਪਾਂ ਕੈਮਰਾ ਮਾਰ ਕੇ ਸ਼ੌਂਕ ਕਰਾ ਦਿੰਦੇ ਆ, ਤੇ ਫਿਰ ਉਸ ਤੋਂ ਬਾਅਦ ਆਪਾਂ ਕੱਲਾ ਕੱਲਾ ਪੰਛੀ ਜਿਹੜਾ ਕੁਝ ਖਾਸ ਪਰਿੰਦੇ ਨੇ ਜਿਹੜੇ ਉਸਤਾਦ ਜੀ ਹੁਣਾਂ ਦੇ, ਉਸਤਾਦ ਜੀ ਹੁਣੀ ਕੱਪ ਵੀ ਉਡਾਉਂਦੇ ਨੇ, ਫਿਰ ਤੁਹਾਨੂੰ ਇੱਕ ਵਾਰ ਦੱਸ ਦਈਏ। ਔਰ ਜਾਣਕਾਰੀ ਬਹੁਤ ਆ। ਆਪਾਂ ਕਹਿ ਲਓ ਕਿ ਪਾਕਿਸਤਾਨ ਦੇ ਟੌਪ ਉਸਤਾਦਾਂ ਦੇ ਵਿੱਚ ਉਸਤਾਦ ਜੀ ਹੁਣੀ ਇਸ ਟਾਈਮ ਜਿਹੜਾ ਨਾਮ ਰੱਖਦੇ ਨੇ ਆਪਣਾ, ਤੇ ਵਧੀਆ ਜਾਣਕਾਰੀ। ਮੇਨ ਚੀਜ਼ ਹੈਗੀ ਹੈ ਕਿ ਜਿਹੜੇ ਉਸਤਾਦ ਜਾਣਕਾਰੀ ਮੁਹੱਈਆ ਕਰਾਉਂਦੇ ਨੇ ਉਹ ਸਭ ਤੋਂ ਜਿਹੜੇ ਉੱਤਮ ਗਿਣੇ ਜਾਂਦੇ ਨੇ। ਠੀਕ ਹੈ ਜੀ। ਤੇ ਇਹ ਦੇਖੋ, ਇਹ ਸਾਰੀਆਂ ਦੀਆਂ ਸਾਰੀਆਂ ਮਾਦੀਆਂ ਵਿੱਚ ਕੁਝ ਬੱਚੇ ਵੀ ਹੈਗੇ ਨੇ। ਤੇ ਉਸਤਾਦ ਜੀ, ਇਹ ਜਿਹੜੇ ਬੱਚੇ ਤੁਸੀਂ ਲਗਾਉਂਦੇ ਹੋ, ਪਹਿਲਾਂ ਇਹਨਾਂ ਨੂੰ ਹੁਣ ਛੋਟਿਆਂ ਨੂੰ ਤੁਸੀਂ ਉਡਾਉਂਦੇ ਹੋ ਕਿ ਜਾਂ ਵੱਡੇ 10 ਪਰ ਸਾਫ਼ ਕਰਕੇ ਉਡਾਉਂਦੇ ਹੋ?
ਨਹੀਂ ਨਹੀਂ, ਮੈਂ ਛੋਟੇ ਹੀ ਉਡਾਉਂਦਾ।
ਛੋਟੇ ਉਡਾਉਂਦੇ ਹੋ।
ਜਿੰਨਾ ਕਬੂਤਰ ਬਚਪਨ 'ਚ ਖੁੱਲ ਜਾਂਦਾ ਨਾ, 10 ਪਰ ਸਾਫ਼ ਕਰਕੇ ਉਹ ਟਾਈਮ ਲਏਗਾ।
ਹਾਂਜੀ,
ਇਹ ਨਹੀਂ ਕਿ ਉੱਡੇਗਾ ਨਹੀਂ, ਉੱਡੇਗਾ, ਮਗਰ ਉਸ ਲਈ ਉਹਨੂੰ ਥੋੜ੍ਹਾ ਜਿਹਾ ਟਾਈਮ ਔਰ ਹਾਰਡ ਜ਼ਰਾ ਉਹਨੂੰ, ਜਿਹੜਾ ਬੱਚੇ ਨੇ 2-4 ਦਿਨ ਜੇ ਪੱਕਾ ਹੋ ਜਾਣਾ ਨਾ, ਤੇ ਇਹਨੇ ਹਫ਼ਤੇ ਦੇ ਵਿੱਚ ਤੁਹਾਨੂੰ ਪਰਵਾਜ਼ ਦੇਣੀ ਸ਼ੁਰੂ ਕਰ ਦੇਣੀ, ਆਹਿਸਤਾ ਆਹਿਸਤਾ ਵਧਣਾ ਸ਼ੁਰੂ ਕਰ।
ਟਾਈਮ ਲਏਗਾ। ਹਾਂ, ਹਾਂਜੀ,
ਉਹਨੂੰ ਤੁਹਾਨੂੰ ਮਹੀਨਾ ਡੰਡੇ ਮਾਰਨੇ ਪੈਣੇ ਨੇ।
ਬਹੁਤ ਔਖਾ ਕਰੂਗਾ।
ਉਹ ਤੁਹਾਨੂੰ ਕਦੀ ਇੱਧਰ ਬੈਠੇਗਾ ਬਚਾ ਕੇ, ਕੁੰਦਾ ਹੀ ਨਹੀਂ ਚਲਾਣਾ ਜੋ ਹੋਣਾ, ਪਰ ਨਹੀਂ ਚਲਾਨ ਹੋਣੇ।
ਸਹੀ ਹੈ, ਸਹੀ ਹੋ ਗਿਆ।
ਇਸ ਕਰਕੇ ਬੱਚੇ ਨੂੰ ਜਿੰਨੀ ਜਲਦੀ ਹੈਗਾ ਉਹਨੂੰ ਜਿਹੜਾ ਹੈਗਾ ਆਪਣੇ ਘਰ ਦਾ ਸੁਧਾਰ ਲੈਣਾ ਚਾਹੀਦਾ ਤੇ ਉਹ 10 ਪਰ ਸਾਫ਼ ਕਰਕੇ ਜ਼ਰਾ ਤੁਹਾਨੂੰ ਮਿਹਨਤ ਜ਼ਿਆਦਾ ਕਰਨੀ ਪਏਗੀ।
ਬਿਲਕੁਲ।
ਤੇ ਉਹ ਤੁਹਾਡੇ ਕੋਲ ਐਸ ਕੰਟਰੀ ਦੇ ਟਾਈਮ ਨਹੀਂ ਹੈਗਾ।
ਸਹੀ ਹੋ ਗਿਆ ਜੀ।
ਸਾਨੂੰ ਇੱਥੇ ਚਾਹੀਦਾ ਯਾਰ, ਹੈ 2 ਮਹੀਨੇ ਦਾ ਸ਼ੌਕ ਇੱਥੇ।
ਹਾਂਜੀ ਹਾਂਜੀ ਹਾਂਜੀ।
ਜੁਲਾਈ, ਅਗਸਤ ਤੇ ਜੂਨ, 3 ਮਹੀਨੇ ਕੰਮ ਬਸ।
ਜੂਨ, ਜੁਲਾਈ, ਅਗਸਤ, 3 ਮਹੀਨੇ ਮੈਕਸੀਮਮ ਆ।
ਬਾਕੀ ਜਿਹੜਾ 9 ਮਹੀਨੇ ਵੇ, ਉਹ ਦੇਖ ਲਓ, ਇਸ ਤਰ੍ਹਾਂ ਖੁੱਡੇ ਦਾ ਹੀ ਸ਼ੌਕ ਹੈ।
ਹਾਂ, ਬਿਲਕੁਲ, ਠੰਡ ਬਹੁਤ ਹੈ ਜੀ।
ਠੰਡ ਬਹੁਤ ਹੈ, ਜੈਕਟਾਂ ਪਾ ਕੇ ਬਾਹਰ ਆ ਕੇ, ਦਾਣਾ ਪਾ ਕੇ, ਬਾਅਦ ਦਫਾ ਬਾਰਿਸ਼ ਹੋ ਰਹੀ ਹੁੰਦੀ ਹੈ ਤੇ ਉਹ ਖੜਾ ਵੀ ਨਹੀਂ ਹੋਇਆ ਜਾਂਦਾ।
ਹਾਂਜੀ ਹਾਂਜੀ।
ਤੇ ਇਹ ਚੀਜ਼ ਹੈ।
ਸਹੀ ਹੈ ਜੀ।
ਹੁਣ ਤੁਹਾਨੂੰ ਮੈਂ ਇੱਕ ਮਾਦੀ ਦਾ ਸ਼ੌਕ ਕਰਾਉਣਾ।
ਇਹ ਲਓ ਜੀ,
ਇਹ ਜ਼ਰਾ ਡਿਫਰੈਂਟ ਹੋਏਗੀ, ਤੁਹਾਨੂੰ ਨਜ਼ਰ ਆਏਗੀ ਜ਼ਰਾ।
ਇਹ ਦੇਖੋ ਬਈ ਅੱਖ, ਕਿੰਨੇ ਜਰੇ ਬਣ ਰਹੇ ਆ ਇਹਦੀ ਅੱਖ ਦੇ ਵਿੱਚ। ਠੀਕ ਆ ਉਸਤਾਦ ਜੀ।
ਇਹ ਅਲੀ ਵਾਲਿਆਂ ਚੋਂ ਸਿਆਲਕੋਟ ਦੇ ਮਸ਼ਹੂਰ ਨੇ ਅਲੀ ਵਾਲੇ।
ਅੱਛਾ, ਅਲੀ ਵਾਲੇ। ਇਹ ਆ ਬਾਈ ਅਲੀ ਵਾਲੇ ਕਬੂਤਰ ਅਸਲ ਓਰੀਜਨਲ। ਅੱਜ ਤੁਸੀਂ ਪਾਕਿਸਤਾਨੀ ਬਰੀਡਾਂ ਦੇਖ ਰਹੇ ਹੋ ਔਰ ਇਹ ਇੰਗਲੈਂਡ ਯੂਕੇ ਦੇ ਵਿੱਚ ਜਿਹੜੀਆਂ ਤੁਹਾਨੂੰ ਆਪਾਂ ਦਿਖਾ ਰਹੇ ਹਾਂ, ਸਲੋ ਦਾ ਏਰੀਆ ਆ। ਬਹੁਤ ਸੋਹਣੇ ਜੀ।
ਇਹ ਲਓ ਜੀ।
ਔਰ ਕਿੰਨੇ ਗੁਣ ਦੱਸੇ ਉਸਤਾਦ ਜੀ ਉਹਨਾਂ ਨੇ, ਕਾਫੀ ਗੱਲਾਂ ਜਿਹੜੀਆਂ ਦੱਸੀ ਜਾ ਰਹੇ ਨੇ ਜੋ ਜੋ ਆਪਾਂ ਪੁੱਛ ਰਹੇ ਹਾਂ। ਠੀਕ ਹੈ ਜੀ। ਉਸਤਾਦ ਜੀ, ਇੱਕ ਚੰਗੇ ਕਬੂਤਰ ਦੇ ਵਿੱਚ ਹੋਰ ਕੀ ਕੀ ਆਪਾਂ ਦੇਖ ਸਕਦੇ ਹਾਂ? ਜਿਵੇਂ ਅੱਖ ਹੋ ਗਈ ਆ, ਤੁਸੀਂ ਪਰ ਦੱਸਿਆ, ਵਜੂਦ ਦੱਸਿਆ, ਹੱਡੀ, ਹੱਡੀ ਦਾ ਕੀ ਰਹਿ ਜਾਂਦਾ ਜੀ?
ਵਜੂਦ ਹੈ, ਹੱਡੀ ਹੈ। ਹੱਡੀ ਜਿਹੜੀ ਹੈ ਨਾ, ਇਹ ਜਿਹੜੀ ਅਸੀਂ ਜਿਹਨੂੰ ਹੱਡੀ ਕਹਿੰਦੇ ਹਾਂ, ਬਾਜ਼ ਦੋਸਤ ਇਹਨੂੰ ਐਕਸਪਲੇਨ ਕਰਦੇ ਨੇ ਕਸ਼ਤੀ, ਠੀਕ ਹੈ, ਕਸ਼ਤੀ ਨੁਮਾ ਹੋਣੀ ਚਾਹੀਦੀ ਹੈ।
ਹਾਂਜੀ, ਠੀਕ ਆ, ਕਸ਼ਤੀ, ਠੀਕ ਆ।
ਕੋਈ ਕਹਿੰਦੇ ਨੇ ਜਿਸ ਤਰ੍ਹਾਂ ਉਹ ਸਾਡੀ ਉਰਦੂ ਦੇ ਵਿੱਚ ਛੋਟੀ ਯੇ ਲਿਖੀ ਹੁੰਦੀ ਹੈ ਨਾ, ਇਸ ਕਰਕੇ ਇੰਝ, ਉਸ ਤਰ੍ਹਾਂ ਹੋਣੀ ਚਾਹੀਦੀ ਹੈ, ਠੀਕ ਹੈ।
ਹਾਂਜੀ। ਅੱਛਾ ਜੀ, ਆਪੋ ਆਪਣੇ ਹਿਸਾਬ ਨਾਲ।
ਉਹਨਾਂ ਨੇ ਐਕਸਪਲੇਨ ਕੀਤਾ ਗੱਲ ਦੋਵਾਂ ਨੇ, ਠੀਕ ਹੈ। ਗੱਡੀ ਇਹ ਜਿਹੜੀ ਹੱਡੀ ਹੈ ਨਾ, ਤੁਸੀਂ ਦੇਖੋ ਜਿੰਨੀ ਇਹ ਤੁਹਾਡੇ ਹੱਥ ਨੂੰ ਚੁੱਭੇਗੀ ਨਾ, ਸ਼ਾਰਪ ਹੋਏਗੀ, ਉਨੀ ਕਬੂਤਰ ਦੀ ਅੱਛਾ ਕੁਆਲਿਟੀਆਂ ਜ਼ਾਹਰ ਕਰੇਗੀ ਇਹ ਚੀਜ਼।
ਹਾਂਜੀ ਹਾਂਜੀ ਹਾਂਜੀ। ਅੱਛਾ, ਜਿੰਨੀ ਜ਼ਿਆਦਾ ਚੁੱਭੇਗੀ ਹੱਥ ਨੂੰ, ਜਿੰਨੀ ਤਿੱਖੀ ਹੋਏਗੀ, ਕਹਿਣ ਦਾ ਮਤਲਬ ਉਹੀ ਫਿਰ ਕਿਸ਼ਤੀ ਨੁਮਾ ਆ ਗਈ।
ਹਾਂਜੀ, ਬਿਲਕੁਲ। ਕੁਸ਼ਤੀ ਨੁਮਾ ਆਏਗੀ। ਤੇ ਇੱਧਰ ਜਿਹੜੇ ਹੈਗੇ ਨਾ, ਇਹ ਮਸਲ ਹੁੰਦੇ ਨੇ, ਆਕਸੀਜਨ ਰਿਲੀਜ਼ ਇਹ ਹੁੰਦੇ ਨੇ।
ਹਾਂਜੀ ਹਾਂਜੀ ਹਾਂਜੀ। ਅੱਛਾ ਜੀ।
ਕਿ ਮੈਂ ਤੁਹਾਨੂੰ ਦੱਸ ਰਿਹਾ, ਪਤਾ ਨਹੀਂ ਸ਼ਾਇਦ ਕਿਸੇ ਨੂੰ ਦੱਸਿਆ ਨਹੀਂ, ਠੀਕ ਹੈ।
ਨਹੀਂ, ਨਹੀਂ ਪਤਾ ਹੈਗਾ, ਨਹੀਂ ਮੈਨੂੰ ਨਹੀਂ ਪਤਾ ਹੈਗਾ ਜੀ।
ਇਹ ਹੁੰਦਾ ਨੇ, ਇਹ ਮਸਲ ਨੇ।
ਹਾਂਜੀ, ਠੀਕ ਹੈ ਜੀ।
ਇਹਦੇ ਵਿੱਚ ਇਹਨਾਂ ਚੀਜ਼ਾਂ ਜੇ ਅਸੀਂ ਇੰਜ ਕਰਕੇ ਚੈੱਕ ਕਰਨੇ ਆ ਨਾ, ਮੈਂ ਬਹੁਤ ਘੱਟ ਕੇ ਲੋਕਾਂ ਨਾਲ ਗੱਲ ਦੱਸ ਰਿਹਾ, ਇਹ ਚੀਜ਼ ਹੁੰਦੀ ਹੈ।
ਹੂੰ,
ਇਹ ਇੱਧਰ ਤੇ ਇੱਧਰ ਦਾ ਮਾਸ ਜਿੰਨਾ ਸਹੀ ਹੋਏਗਾ, ਇਹ ਦੋ ਉਂਗਲੀਆਂ ਚੱਲ ਰਹੀਆਂ ਨਾ, ਇਹ ਫੀਲ ਹੋਏਗਾ ਮੈਨੂੰ ਕਿ ਇੱਧਰ ਜ਼ਿਆਦਾ ਹੈ ਜਾਂ ਇੱਧਰ ਘੱਟ ਹੈ।
ਠੀਕ ਆ। ਹਾਂਜੀ, ਠੀਕ ਹੈ ਜੀ।
ਇਸ ਬੈਲੈਂਸ ਹੋਏਗਾ, ਉਹਨਾਂ ਕਬੂਤਰ ਦੇ ਵਿੱਚ ਵਾਪਸੀ ਜ਼ਿਆਦਾ ਹੋਏਗੀ।
ਵਾਪਸੀ ਜ਼ਿਆਦਾ ਹੋਏਗੀ ਜੀ, ਬੈਲੈਂਸ।
ਬੈਲੈਂਸ ਇਹਨੂੰ ਕਹਿੰਦੇ, ਹੱਡੀ ਸਿੱਧੀ ਹੋਏਗੀ, ਇਹ ਚੀਜ਼ ਦੇਖੀ।
ਸਹੀ ਹੋ ਗਿਆ।
ਤੇ ਬਾਕੀ ਜੋੜ, ਇਹ ਲੈ ਜੋੜ।
ਹਾਂਜੀ।
ਮੇਰੀ ਜਿਹੜੀ ਦੇਖਣਾ ਨਾ ਮੈਂ ਜ਼ਿਆਦਾ ਚੀਜ਼, ਇਹ ਦੁਮ ਹੈ ਨਾ, ਇਹ ਜੋੜ ਥੱਲੇ ਆ ਗਿਆ।
ਹਾਂਜੀ। ਹਾਂਜੀ। ਹਾਂਜੀ।
ਇਹ ਜਿਹੜਾ ਗੰਢ ਜਿਹੜੀ ਪੈਂਦੀ ਹੈ ਨਾ, ਇਹ ਜਿੰਨੀ ਇਹ ਥੱਲੇ ਜੋੜ ਹੋਈ ਹੈ ਨਾ, ਇਹਦੇ ਕੋਲ ਹੋਣੀ ਚਾਹੀਦੀ ਹੈ, ਗੈਪ ਨਹੀਂ ਉਹਦੇ ਚ ਹੋਣਾ ਚਾਹੀਦਾ।
ਹਾਂਜੀ। ਟਾਈਟ ਹੋਣਾ ਚਾਹੀਦਾ ਜਿੰਨਾ ਹੋ ਸਕੇ।
ਹਾਂਜੀ, ਜੋੜ ਦੇ ਹੈਗਾ ਨਾ ਇਹਦਾ।
ਨੈਕਸਟ ਵਾਲਾ।
ਇਹ ਜੋੜ ਹੋ ਗਿਆ। ਇਹ ਨਾਲ ਉਹਨਾਂ ਨਹੀਂ ਮੈਂ ਗੱਲ ਕਰ ਰਿਹਾ।
ਹਾਂ, ਜਿਹੜਾ ਵਿੱਚ ਆ।
ਇਹ ਜਿਹੜੀ ਗੰਢ ਬਣਦੀ ਹੈ ਪੂੰਛਲ ਦੀ, ਇਹ ਪੂੰਛਲ ਦੀ ਗੰਢ, ਇਹ ਦੇਖੋ ਜਿਹੜਾ ਤੁਹਾਨੂੰ ਮਹਿਸੂਸ ਹੋਇਆ, ਤੁਸੀਂ ਹੱਥ ਲਾਓ, ਤੁਹਾਨੂੰ ਮਹਿਸੂਸ ਕਰਾਉਣਾ ਇੱਥੇ ਇਹ ਗੰਢ, ਠੀਕ ਹੈ।
ਅੱਛਾ, ਠੀਕ ਹੈ। ਅੱਛਾ। ਅੱਛਾ। ਹਾਂ
ਇਹ ਜਿਹੜੀ ਗੰਢ ਹੈ ਨਾ, ਇਹ ਥੱਲੇ ਜਿਹੜੇ ਜੋੜ ਨੇ, ਇਹ ਜਿਹੜੇ ਤੁਹਾਨੂੰ ਦੋ ਨਜ਼ਰ ਆਉਂਦੇ ਨੇ, ਇਹ ਥੱਲੇ ਉਂਗਲੀ ਲਾਓ, ਇਹ ਠੀਕ ਹੈ।
ਹਾਂ ਹਾਂ। ਹਾਂ ਹਾਂ ਹਾਂ, ਬਿਲਕੁਲ। ਹਾਂ,
ਇਹ ਇਹਦੇ ਉੱਤੇ ਹੋਣੀ ਚਾਹੀਦੀ ਹੈ ਗੰਢ,
ਜੋੜਾਂ ਦੇ ਉੱਤੇ, ਅੱਗੇ ਨਾ ਹੋਵੇ।
ਹਾਂਜੀ, ਅੱਗੇ ਨਾ ਹੋਵੇ। ਇਹ ਕਬੂਤਰ ਦੀ ਕੁਆਲਿਟੀ ਜ਼ਾਹਰ ਕਰਦੀ।
ਸਹੀ ਹੋ ਗਿਆ ਜੀ, ਇਹ ਵੀ ਸਹੀ ਹੋ ਗਿਆ ਕਿ ਇਹ ਨਵਾਂ ਜਿਹੜੀ ਚੀਜ਼ ਅੱਜ ਸਿੱਖਣ ਨੂੰ ਮਿਲੀ ਆ ਇਹ ਵੀ ਜੀ।
ਹਾਂਜੀ, ਤੁਹਾਨੂੰ ਇਹ ਜਿਹੜੀ ਚੀਜ਼ਾਂ ਨਾ ਟਿਪ ਹੁੰਦੀ ਹੈ, ਅਸੀਂ ਟਿੱਪਾਂ ਦਿੰਦੇ ਪਏ ਹਾਂ।
ਬਿਲਕੁਲ ਜੀ,
ਅੱਗੇ ਜਿਹੜਾ ਫਾਲੋ ਕਰ ਲੇਗਾ
ਫੋਲੋ ਕਰ ਲੂਗਾ, ਸਿੱਖ ਜੂਗਾ ਕੁਝ।
ਉਹਨਾਂ ਦੇਖੋ ਤੁਹਾਨੂੰ ਉਹ ਕਬੂਤਰੀ ਨੂੰ ਅੰਡੇ ਦਿੱਤੇ ਸੀ ਨਾ, ਹੁਣ ਆਪਣੇ ਹੱਥ ਨਾਲ ਲਾਓ, ਤੁਹਾਨੂੰ ਫਰਕ ਜ਼ਾਹਿਰ ਦਾ। ਇਹ ਜੋੜ ਲਿਆਓ, ਇਹ ਜੋੜ ਆ ਗਿਆ ਚੁੱਜੀ ਆਰਾਮ ਨਾਲ, ਬਹੁਤੇ ਦੇਰ ਨਹੀਂ। ਇਹ ਤੇ ਇਹ ਜਿਹੜੀ ਉੱਤੇ ਗੰਢ ਬਣਦੀ ਹੈ ਨਾ, ਇਹ ਲਈ
ਹਾਂ ਹਾਂ ਹਾਂ, ਇਹ ਬਾਹਰ ਆ ਥੋੜੀ।
ਇਹ ਦੇਖੋ ਨਾ, ਇਹ ਬਾਹਰ ਆ ਗਈ ਨਾ, ਠੀਕ।
ਹਾਂ,
ਹੁਣ ਤੁਹਾਨੂੰ ਦਿਖਾਉਂਦੇ ਇਹ ਕਰਦੀ, ਇਸ ਲਈ ਕਬੂਤਰ ਕਰਨਾ ਨਾ, ਤੁਸੀਂ ਚੈੱਕ ਕਰਨੀ ਇਸ ਤਰ੍ਹਾਂ,
ਸਹੀ ਹੋ ਗਿਆ, ਇਦਾਂ ਬਿਲਕੁਲ ਸਾਫ਼ ਫੜ ਕੇ।
ਇਸ ਤਰ੍ਹਾਂ ਕਰਕੇ ਇੱਥੋਂ ਲਿਆ ਕੇ ਤੇ ਫੇਰ ਹੁੰਦੇ ਹੋ।
ਸਹੀ ਆ। ਹੁਣ
ਇਹ ਚੀਜ਼ ਜਿਸ ਤਰ੍ਹਾਂ ਪਹਿਲੇ ਸੀ ਉਸ ਤਰ੍ਹਾਂ ਨਹੀਂ ਹੋਣੀ ਚਾਹੀਦੀ, ਇਸ ਤਰ੍ਹਾਂ ਹੋਣੀ ਚਾਹੀਦੀ।
ਇਸ ਤਰ੍ਹਾਂ ਕਬੂਤਰ ਵੀ ਸਹੀ ਤਰੀਕੇ ਨਾਲ ਫੜਨਾ
ਕਬੂਤਰ ਵੀ ਹੁਣ ਦੇਖੋ ਨਾ ਕਿ ਇਹਨੂੰ ਇੰਜ ਕਰੋਗੇ ਤੇ ਉਹਨੇ ਤੋਂ ਪੂਛਲ ਉੱਤੇ ਹੋ ਗਈ ਨਾ,
ਪੂਛਲ ਤੇ। ਸਹੀ ਆ,
ਇਹਦੀ ਬੈਲੈਂਸ ਇਸ ਤਰ੍ਹਾਂ ਹੋ ਕੇ ਤੇ ਫੇਰ ਚੈੱਕ ਕਰਨਾ ਤੁਸੀਂ ਇੱਥੋਂ।
ਬਿਲਕੁਲ ਬਿਲਕੁਲ ਜੀ।
ਇਹ ਬਿਲਕੁਲ ਜੋੜ ਦੇ ਉੱਤੇ ਆਈ ਹੈ ਤੁਹਾਡੀ ਇਹ ਗੰਢ ਹੁੰਦਾ।
ਹੂੰ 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 ਹੂੰ।
ਮੇਰੀ ਇਹ ਜਿਨ੍ਹਾਂ ਨੇ ਮੈਨੂੰ ਬਰੀਡਿੰਗ ਦਾ ਫਨ ਸਿਖਾਇਆ ਸੀ ਨਾ, ਡਾਕਟਰ ਸਲੀਮ ਸਾਹਿਬ ਨੇ, ਡੈਂਟਸ ਲਾਹੌਰ 'ਚ ਮੇਰੇ ਨਾਲ ਰਹਿੰਦੇ ਹੁੰਦੇ ਸੀ, ਉਹ ਬਰੀਡਿੰਗ ਕਰਾਉਂਦੇ ਹੁੰਦੇ ਸੀ।
ਹਾਂਜੀ, ਡਾਕਟਰ ਸਲੀਮ ਸਾਹਿਬ। ਠੀਕ ਹੈ ਜੀ,
ਸਾਡੇ ਲਾਹੌਰ 'ਚ ਬੜੇ ਮਸ਼ਹੂਰ ਉਸਤਾਦ ਸਨ, ਉਸਤਾਦ ਦਿਲਾਵਰ ਖਾਨ ਸਾਹਿਬ,
ਠੀਕ ਹੈ ਜੀ।
ਉਸਤਾਦ ਉਦੋਂ ਆਪਣਾ ਯੂਸਫ ਖਾਨ ਸਾਹਿਬ ਵੀ ਹੁੰਦੇ ਸਨ, ਉਸਤਾਦ ਮਹਿਰ ਸਾਹਿਬ ਵੀ ਹੁੰਦੇ ਸਨ।
ਹਾਂਜੀ ਹਾਂਜੀ,
ਉਹ ਸਾਰੇ ਉਹਨਾਂ ਦੇ ਘਰ ਆਉਂਦੇ ਹੁੰਦੇ ਸੀ ਤੇ ਉੱਥੇ ਬੈਠਕ ਲੱਗਦੀ ਸੀ ਤੇ ਮੈਂ ਉਦੋਂ ਯੰਗ ਹੁੰਦਾ ਸੀ ਕਾਫੀ, ਤੇ ਮੈਂ ਉਹਨਾਂ 'ਚ ਜਾ ਕੇ ਬਹਿਣਾ ਸੀ ਨਾ, ਤੇ ਉਹ ਮੈਨੂੰ ਟਿੱਪਾਂ ਦਿੰਦੇ ਹੁੰਦੇ ਸਨ ਤੇ ਮੈਂ ਸਿੱਖਣਾ ਹੁੰਦਾ।
ਠੀਕ ਹੈ, ਠੀਕ ਹੈ ਜੀ। ਹਾਂਜੀ, ਠੀਕ ਹੈ ਜੀ,
ਤੇ ਕਬੂਤਰਬਾਜ਼ੀ ਸ਼ੁਰੂ ਕਰਾਉਣ ਵਾਲੇ ਵੀ ਉਹੀ ਸਨ ਡਾਕਟਰ ਸਲੀਮ ਸਾਹਿਬ।
ਠੀਕ ਹੈ ਜੀ। ਸਹੀ ਹੋ ਗਿਆ।
ਤੇ ਉਹਨਾਂ ਨੇ ਮੈਨੂੰ ਕਿਹਾ ਯਾਰ ਇਹ ਲੈ ਜਾ, ਚੱਲ ਇਹ ਉਡਾ ਜਾ ਕੇ। ਉਹ ਹੌਲੀ ਹੌਲੀ ਫਿਰ ਉੱਥੇ ਸ਼ੌਕ ਵੱਧਦਾ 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 ਫਿਰ ਵੱਧਦਾ ਗਿਆ।
ਹੂੰ ਹੂੰ, ਸ਼ੌਂਕ ਵੱਧਦਾ ਚਲਾ ਗਿਆ। ਉਸਤਾਦ ਜੀ, ਤੁਸੀਂ ਆਪਣੀ ਲਾਈਫ ਦੇ ਵਿੱਚ ਇੰਨੇ ਤਰ੍ਹਾਂ ਦੇ ਕਬੂਤਰ ਉਡਾਏ, ਤੁਹਾਡੇ ਖੁੱਡੇ ਵੀ ਹੈਗੇ ਨੇ, ਪਾਕਿਸਤਾਨ 'ਚ ਵੀ ਉਡਾਏ ਆ, ਤੁਹਾਨੂੰ ਸਭ ਤੋਂ ਵਧੀਆ ਕੁਆਲਿਟੀ ਕਿਹੜੇ ਕਬੂਤਰਾਂ ਦੀ ਲੱਗੀ ਜੀ?
ਜੀ।
ਕਿਹੜੇ ਐਸੇ ਹਾਈ ਫਲਾਇਰ ਕਬੂਤਰ ਸੀ ਜਿਹਨਾਂ ਤੇ ਤੁਹਾਡਾ ਮਨ ਬੜਾ ਟਿਕਿਆ ਵੀ ਇਹ ਯਾਰ ਪੂਰਾ ਵਧੀਆ, ਉਡਾਰ ਵੀ ਪੂਰੀ ਆ ਤੇ ਵਾਪਸੀ ਵੀ ਵਧੀਆ?
ਵਾਪਸੀ ਵਧੀਆ।
ਉਹ ਸਰ ਜੀ, ਮੈਂ ਤੁਹਾਨੂੰ ਜਿਹੜੀ ਤੁਸੀਂ ਲਾਹੌਰ ਦੀ ਗੱਲ ਕਰ ਰਹੇ ਹੋ, ਯੂਕੇ ਦੀ, ਦੋ ਡਿਫਰੈਂਟ ਚੀਜ਼ਾਂ।
ਇਹ ਨਹੀਂ, ਆਪਾਂ ਲਾਹੌਰ ਦੀ ਕਰਾਂਗੇ ਆਪਾਂ, ਕਿਉਂਕਿ ਆਪਣੇ ਬਹੁਤੇ ਜਿਹੜੇ ਖਿਡਾਰੀ ਭਰਾ ਆ ਉੱਥੇ ਜਿਹੜੇ ਬੈਠੇ ਨੇ ਜਾਂ ਇੰਡੀਆ 'ਚ ਜਾਂ ਪਾਕਿਸਤਾਨ ਦੇ ਵਿੱਚ, ਉਹਨਾਂ ਦੇ ਦਿਮਾਗ ਦੇ ਵਿੱਚ ਇੱਕੋ ਹੀ ਗੱਲ ਚੱਲਦੀ ਰਹਿੰਦੀ ਆ ਵੀ ਯਾਰ ਕਿਹੜਾ ਕਬੂਤਰ ਵਾਪਸੀ ਵਧੀਆ ਕਰੇ ਤੇ ਕਿਹਦੀ ਉਡਾਰ ਜ਼ਿਆਦਾ ਆਵੇ।
ਹਾਂਜੀ, ਫਿਰੋਜ਼ਪੁਰੀ ਕਬੂਤਰ ਸਭ ਤੋਂ ਪਸੰਦ ਹੈ ਮੈਨੂੰ ਜੀ।
ਫਿਰੋਜ਼ਪੁਰੀ ਕਬੂਤਰ ਆਪਣੇ ਉਸਤਾਦ ਜੀ ਕਪਲ ਕੌਸ਼ਲ ਨੇ, ਇਹ ਗੁਰਦਾਸਪੁਰ ਤੋਂ SHO ਸਾਹਿਬ, ਉਹ ਵੀ ਜਿਹੜੇ ਹੈਗੇ ਆ ਫਿਰੋਜ਼ਪੁਰੀ ਕਬੂਤਰਾਂ ਨੂੰ ਬਹੁਤ ਪਸੰਦ ਕਰਦੇ ਆ।
ਹਾਂਜੀ
ਬਾਕੀ ਉਹਨਾਂ ਨੂੰ ਜ਼ਿਆਦਾ ਜਾਣਕਾਰੀ ਆ।
ਹਾਂਜੀ ਹਾਂਜੀ, ਬਿਲਕੁਲ। ਔਰ ਫਿਰੋਜ਼ਪੁਰੀ ਕਬੂਤਰ ਜਿਹੜਾ ਹੈਗਾ ਨਾ, ਉਡਾਨ 'ਚ, ਸਿਆਣ 'ਚ ਔਰ ਅੱਗੋਂ ਬਰੀਡਿੰਗ ਦੇ ਵਿੱਚ ਮੇਰਾ ਫੇਵਰਟ ਹੈਗਾ, ਔਰ ਮੈਂ ਉਸ ਕਬੂਤਰ ਤੋਂ ਬੜਾ ਹੀ ਮੁਤਾਸਰ ਹੁੰਨਾ।
ਹਾਂਜੀ, ਠੀਕ ਹੈ ਜੀ, ਸਹੀ ਹੈ ਜੀ,
ਔਰ ਮੇਰੇ ਕੋਲ ਇੱਥੇ ਪਏ ਜਿਨ੍ਹਾਂ ਦੀ ਅੱਗੋਂ ਮੈਂ ਚਲਾਇਆ, ਜਿਹਨੂੰ ਮੈਂ ਆਪਣੇ ਕਬੂਤਰਾਂ ਨੂੰ ਨਾਂ ਹੀਰਾ ਲਾਲ ਦਿੱਤਾ ਹੈ, ਉਹ ਵੀ ਫਿਰੋਜ਼ਪੁਰੀਆਂ 'ਚ ਬਣਾਏ ਨੇ।
ਸਹੀ ਆ, ਬਿਲਕੁਲ ਬਿਲਕੁਲ ਜੀ,
ਔਰ ਇਹ ਜਿਹੜੀ ਚੀਜ਼ ਹੈ ਮੈਨੂੰ ਜਿਹੜੀ ਹੈ ਨਾ, ਉਹਨਾਂ 'ਚ ਖਾਸੀਅਤ ਹੈ, ਔਰ ਉਹਨਾਂ ਦੇ ਵਿੱਚੋਂ ਹੀ ਪਰ ਲਾ ਕੇ ਨਾ ਤੇ ਅੱਗੇ ਕਬੂਤਰ ਚੱਲਦੇ ਪਏ ਨੇ।
ਸਹੀ ਹੋ ਗਿਆ।
ਔਰ ਤੁਸੀਂ ਪਾਕਿਸਤਾਨ ਦੇ ਵਿੱਚ ਜਾਓਗੇ ਨਾ, ਉਹ ਵੀ ਤੁਹਾਨੂੰ ਇਹ ਵੀ ਕਮੱਗਰ ਜਿਹੜਾ ਤੁਹਾਨੂੰ ਅੱਗੇ ਨਹੀਂ ਦਿਖਾਇਆ, ਇਹ ਉਹਨਾਂ ਦੇ ਵਿੱਚੋਂ ਮਾਦੀ ਹੈ।
ਹਾਂਜੀ, ਠੀਕ ਹੈ, ਮਾਦੀ ਕਮੱਗਰ ਮਾਦੀ ਹੈ ਜੀ,
ਹਾਂਜੀ
ਬਿਲਕੁਲ ਜੀ। ਇਹਦੀ ਨੋਕਾਂ ਵੀ ਹੁਣ ਕਬੂਤਰਾਂ ਦੀਆਂ ਕੋਈ ਮਾਇਨੇ ਰੱਖਦੀਆਂ ਜੀ, ਜਿਵੇਂ ਨੋਕਾਂ ਬਾਰੇ ਕਹਿ ਦਿੰਦੇ ਨੇ ਜੀ?
ਜੀ ਹਾਂ, ਇਹ ਹੁਣ ਦੇਖੋ ਨਾ, ਕਮੱਗਰ ਦੇ ਵਿੱਚ ਇਹ ਚੀਜ਼ ਹੋਏਗੀ ਚੁੰਝ ਉਹਦੀ, ਜੇ ਕਾਲੀ ਚੁੰਝ ਹੋਏਗੀ ਨਾ, ਉਹ ਕਮੱਗਰ ਨਹੀਂ ਹੋਏਗਾ।
ਹਾਂ, ਠੀਕ ਆ ਜੀ, ਅੱਧੀ ਚੁੰਝ ਇਹਦੀ ਪਿੰਕ ਰੰਗ ਦੀ ਹੋਣੀ ਚਾਹੀਦੀ, ਕਾਲਾ ਹੋਣਾ ਚਾਹੀਦਾ।
ਆ ਤੇ ਇਹ ਅੱਗੋਂ ਕਾਲਾ ਜਿਹੜਾ ਤੁਹਾਨੂੰ ਨਿਸ਼ਾਨ ਹੈਗਾ, ਇਹ ਕਮਾਨਗਰ ਜਿਹੜਾ ਤੁਸੀਂ ਕਬੂਤਰ ਕਹਿੰਦੇ,
ਤੇ ਉੱਦਾਂ ਵੀ ਨੋਕ ਨੂੰ ਦੇਖ ਕੇ ਕੁਝ ਅੰਦਾਜ਼ੇ ਲਾਏ ਜਾਂਦੇ ਆ ਵੀ ਨੋਕ ਇੱਦਾਂ ਦੀ ਹੋਣੀ ਚਾਹੀਦੀ, ਕਬੂਤਰ ਚੰਗਾ ਹੁੰਦਾ, ਉਹਦੇ ਉਹ ਵੀ ਕੁਛ ਗਿਣੇ ਨਸਲ ਹੁੰਦੀ ਆ।
ਨਸਲ ਹੁੰਦੀ ਹੈ ਨਾ।
ਠੀਕ ਹੈ ਜੀ,
ਜਿਸ ਤਰ੍ਹਾਂ ਸਿਆਲਕੋਟ ਦੀ ਜਿਹੜੀ ਖਸੂਸੀਆਤ ਹੈ ਨਾ, ਪਰ ਦੇ ਵਿੱਚ ਗ੍ਰੇ ਪਰ ਹੋਏਗਾ, ਪੰਜੇ ਮੋਮੀ ਵੀ ਤੇ ਗ੍ਰੇ ਵੀ ਹੋਣਗੇ, ਉਹ ਚੁੰਝ ਵੀ ਉਹਦੀ ਗ੍ਰੇ ਹੋਏਗੀ ਇਸ ਤਰ੍ਹਾਂ, ਔਰ ਅੱਖ ਦੇ ਵਿੱਚ ਵੀ ਗ੍ਰੇਪਨ ਆਉਂਦਾ।
ਹਾਂਜੀ, ਠੀਕ, ਗ੍ਰੇ ਹੋਊਗੀ,
ਉਹ ਸਿਆਲਕੋਟੀਆਂ ਦੇ ਵਿੱਚ ਜਿਹੜੇ ਦੋਸਤ ਸਿਆਲਕੋਟੀਆਂ ਦਾ ਸ਼ੌਕ ਕਰਦੇ ਨੇ, ਮੇਰੀ ਗੱਲ ਨਾਲ ਇਤਫਾਕ ਕਰਨਗੇ, ਹੋ ਸਕਦਾ ਕੋਈ ਉਹਦੇ ਨਾਲ ਇਖਤਲਾਫ ਵੀ ਕਰ ਲੈਣ, ਮਗਰ ਖਸੂਸੀਆਤ ਹੈ।
ਸਹੀ ਹੋ ਗਿਆ, ਬਿਲਕੁਲ ਜੀ। ਨਹੀਂ, ਇੱਦਾਂ ਆ, ਮਿੱਸਾਂ ਪਾ ਕੇ ਕਈ ਕੁਛ ਹੋ ਜਾਂਦਾ, ਜਦੋਂ ਮਿੱਸ ਪੈ ਜਾਂਦੀ ਆ ਫਿਰ ਸਿਆਲਕੋਟੀ ਵੱਜਣਗੇ, ਸਿਆਲਕੋਟੀ ਮਿੱਸੇ ਹੋ ਜਾਂਦੇ ਆ, ਮਿਕਸ ਕਰ ਲੈਂਦੇ ਨੇ ਉਹਨਾਂ ਨੂੰ।
ਹਾਂਜੀ ਜੀ ਹਾਂ, ਮਿਕਸ ਕਰ ਲੈਂਦੇ ਨਾ ਉਹਨੂੰ ਸਮਝ, ਉਹਨਾਂ ਦੇ ਵਿੱਚ ਫਿਰ ਤੀਸਰੀ ਨਸਲ ਬਣ ਜਾਏਗੀ ਨਾ, ਉਹ ਪ੍ਰਵਾਜ਼ ਵਾਸਤੇ ਸਹੀ ਹੁੰਦੇ ਨੇ।
ਠੀਕ ਹੈ ਜੀ, ਬਿਲਕੁਲ ਬਿਲਕੁਲ ਜੀ। ਇੱਕ ਚੀਜ਼ ਹੋਰ ਲੈ ਕੇ ਚੱਲੀਏ ਹੁਣ ਉਸਤਾਦ ਜੀ ਆਪਾਂ ਨਾਲ, ਇਹਨਾਂ ਦੇ ਪੰਜੇ ਆ, ਪੰਜੇ ਕੀ ਮੈਟਰ ਕਰਦੇ ਆ?
ਜੀ ਜੀ,
ਪੰਜੇ ਵੀ ਕੋਈ ਪ੍ਰਵਾਜ਼ ਦੇ ਨਾਲ ਮੁਤਲਕ ਰੱਖਦੇ ਆ ਜਾਂ ਕੋਈ ਬਰੀਡਿੰਗ ਦੇ ਨਾਲ ਜਾਂ ਕਿਸੇ ਹੋਰ ਚੀਜ਼ ਦੇ ਨਾਲ?
ਨਹੀਂ ਨਹੀਂ, ਪੰਜੇ ਜਿਹੜੇ ਹੈਗੇ ਨੇ ਨਾ, ਨਾਖੂਨ ਦੀ ਗੱਲ ਕਰ ਰਹੀ ਜਾਂ ਇਹਨਾਂ ਦੀ ਗੱਲ ਕਰ ਇਹਨਾਂ ਨਾਖੂਨ ਤੇ ਉਹ ਬਰੀਡਿੰਗ, ਤੁਹਾਡੀ ਜਿਹੜੀ ਬਰੀਡਿੰਗ ਹੈ ਨਾ, ਉਹ ਉਹਨਾਂ ਦੀ ਪਹਿਚਾਣ ਹੈਗੀ ਹੈ।
ਤੁਸੀਂ ਨਾਖੂਨ ਵੀ ਲੈ ਲਓ ਜਾਂ, ਹਾਂਜੀ, ਪਿਓਰਟੀ ਦੇ ਸਭ। ਠੀਕ ਹੈ ਜੀ।
ਨਾਖੂਨ ਉਸ ਤਰ੍ਹਾਂ ਦੀ ਹੈ ਤੇ ਚੁੰਝ ਵੀ ਤੇ ਪੰਜੇ ਵੀ ਉਹਨਾਂ ਦੀ।
ਤੇ ਕਈਆਂ ਦੇ ਮੋਟੇ ਹੁੰਦੇ ਜਾਂ ਕਈਆਂ ਦੇ ਪਤਲੇ ਹੁੰਦੇ, ਉਹਦਾ ਵੀ ਕੋਈ ਫਰਕ ਹੈ?
ਹਾਂਜੀ, ਉਹ ਕਈਆਂ ਦੇ ਲੰਮੇ ਵੀ ਹੁੰਦੇ ਨੇ, ਉਹ ਅੱਗੋਂ ਬਰੀਡ ਦੇ ਰਹਿੰਦੇ।
ਠੀਕ ਹੈ ਜੀ,
ਜਿਹੜੇ ਅਸੀਂ ਚੀਜ਼ ਦੇਖਦੇ ਹਾਂ ਨਾ, ਇਹ ਚੀਜ਼ ਦੇਖ, ਇਹ ਲਈ ਇਹ ਖੁਸ਼ਕ,
ਠੀਕ ਹੈ ਜੀ, ਖੁਸ਼ਕ,
ਇਹ ਜਿੰਨੀ ਇਹ ਲਕੀਰਾਂ ਹੈਗੀਆਂ ਨਾ ਜਿਹੜੀਆਂ, ਇਹ ਅਸੀਂ ਇਹ ਮੈਟਰ ਕਰਦੀ ਸਾਡੀ
ਹਾਂਜੀ, ਠੀਕ ਆ,
ਇਹ ਚੀਜ਼।
ਸਹੀ ਹੋ ਗਿਆ ਜੀ,
ਇਹ ਚੀਜ਼ ਨੂੰ ਅਸੀਂ ਦੇਖਦੇ ਹਾਂ, ਇਹ ਚੀਜ਼ ਨੂੰ ਅਸੀਂ ਮੈਟਰ ਕਰਦੇ ਹਾਂ।
ਬਹੁਤ ਵਧੀਆ ਜੀ।
ਇਹ ਤੁਸੀਂ ਹੋਰ ਵੀ ਕਿਸੇ ਕੋਲੋਂ ਵੇਖ ਲੈਣਾ। ਇਹ ਵੀ ਮੇਰੀ ਅੱਗੋਂ ਬਰੀਡਿੰਗ ਦੀ ਕਬੂਤਰੀ ਹੈ ਤੇ ਅੱਗੋਂ ਲੈ ਕੇ ਮੈਂ ਚੱਲ ਰਿਹਾ। ਜਿਹੜਾ ਤੁਹਾਨੂੰ ਅੰਦਰ ਕਬੂਤਰ ਨਹੀਂ ਮੈਂ ਸਿਆਲਕੋਟੀ, ਇਹ ਉਹਦੀ ਪੱਠੀ ਹੈ।
ਹਾਂਜੀ, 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 ਹਾਂਜੀ। ਠੀਕ ਹੈ ਜੀ।
ਇਹਦੀ ਮਾਂ ਮਰ ਗਈ ਸੀ ਤੇ ਫਿਰ ਮੈਂ ਬਚਪਨ 'ਚ ਹੀ ਰੋਕ ਲਿੱਤੀ ਸੀ ਕਿ ਉਹਦੇ ਤੇ ਗਈ ਸੀ।
ਬਹੁਤ ਵਧੀਆ ਜੀ। ਬਾਕੀ ਉਸਤਾਦ ਜੀ, ਇੱਥੋਂ ਐਰਕਾ ਕਿੰਨੀਆਂ ਬਾਜ਼ੀਆਂ ਉਡਾਈਆਂ ਆਪਾਂ?
ਇੱਥੋਂ ਮੈਂ ਕੋਈ ਚਾਰ ਪੰਜ ਬਾਜ਼ੀਆਂ ਉਡਾਈਆਂ ਸੀ। ਇੱਕ, ਦੋ, ਤਿੰਨ, ਤਿੰਨ ਚਾਰ ਬਾਜ਼ੀਆਂ ਉਡਾਈਆਂ ਸੀ।
ਠੀਕ ਹੈ ਜੀ।
ਤੇ ਟੂਰਨਾਮੈਂਟ ਲੰਡਨ ਲੈਵਲ ਤੇ ਜਿੱਥੇ ਤੱਕ ਮੇਰਾ ਅੰਦਾਜ਼ਾ ਹੈ ਕਿ 2008 ਦੇ ਵਿੱਚ, ਪੂਰੇ ਯੂਕੇ ਦੀ ਗੱਲ ਨਹੀਂ ਮੈਂ ਕਰਦਾ, ਮੈਂ ਲੰਡਨ ਦੀ ਗੱਲ ਕਰਦਾ।
2000, ਸਹੀ ਹੈ।
ਇੱਥੋਂ ਲੈ ਕੇ ਆਕਸਫੋਰਡ ਵੀ, ਹਾਂਜੀ, ਹਾਂਜੀ, ਆ ਗਿਆ। ਹਾਂਜੀ। ਉਹ ਸ਼ੁਰੂ ਮੈਂ ਕਰਵਾਇਆ ਸੀ।
ਸਹੀ ਹੋ ਗਿਆ।
ਉਹ 2008-9 ਦੇ ਵਿੱਚ ਮੇਰੇ ਕੋਲ ਪੰਜ ਛੱਤਾਂ ਹੋਈਆਂ ਸੀ। ਮੈਂ ਅਜੇ ਤੀਕਰ ਉਸ ਬੰਦਿਆਂ ਦੇ ਨਾਂ ਵੀ ਜਾਣਦਾ।
ਠੀਕ ਹੈ, ਠੀਕ ਹੈ ਜੀ।
ਉਸਤਾਦ ਰਫੀਕ ਸਾਹਿਬ ਸਨ ਤੇ ਨਾਸਰ ਸੀ ਈਸਟ ਲੰਡਨ ਦੇ ਵਿੱਚ, ਰਾਜਾ ਮੁਸ਼ਤਾਕ ਸੀ।
ਠੀਕ ਹੈ।
ਤੇ ਤੀਸਰੀ ਛੱਤ ਹੈਗੀ ਸੀ ਜਹਾਂਜ਼ੇਬ ਮਲਕ ਦੀ।
ਸਹੀ ਹੈ।
ਚੌਥੀ ਛੱਤ ਹੈਗੀ ਸੀ ਅਰਜੁਨ ਸਿੰਘ ਦੀ।
ਠੀਕ ਹੈ ਜੀ।
ਹੰਸਲੋ ਚ ਹੁੰਦਾ ਉਹ।
ਬਿਲਕੁਲ ਜੀ, ਬਿਲਕੁਲ।
ਤੇ ਪੰਜਵੀਂ ਛੱਤ ਮੇਰੀ ਸੀ।
ਸਹੀ ਹੋ ਗਿਆ।
ਇਹ ਪਹਿਲਾ ਟੂਰਨਾਮੈਂਟ ਜਿਹੜਾ ਯੂਕੇ 'ਚ ਉੱਡਿਆ ਸੀ ਨਾ, ਤੇ ਉਹਦੀ ਅਸੀਂ ਬੁਨਿਆਦ ਰੱਖੀ ਸੀ। ਇਹ ਲੰਡਨ ਦੀ ਗੱਲ ਕਰ ਰਿਹਾ।
ਸਹੀ ਹੈ, ਸਹੀ ਹੈ ਜੀ।
ਤੇ ਜਿਹਦੇ ਕੋਲ ਮੈਂ ਕਬੂਤਰ ਲਿੱਤੇ ਸੀ ਨਾ, ਉਹ ਕਹਿੰਦਾ ਸੀ, ਕਹਿੰਦਾ, "ਯਾਰ, ਇੱਥੇ ਟੂਰਨਾਮੈਂਟ ਨਹੀਂ ਉਡਾ ਸਕਦਾ।"
<laughs>
ਉਹ ਅਜੇ ਵੀ ਮਲਕ ਆਸਫ ਹੈ। ਹਾਂਜੀ, ਹਾਂਜੀ। ਪਿੰਡੀ ਦਾ ਹੈਗਾ। ਤੇ ਉਹਨੂੰ ਹੁਣ ਮੈਂ ਸੁਣਾਨਾ, ਮੈਂ ਕਿਹਾ, "ਸੁਣਾ।" ਕਹਿੰਦਾ, "ਯਾਰ, ਮੈਂ ਗਲਤ ਹੋ ਗਿਆ।"
ਹੁਣ ਤੇ ਜੀ ਪੰਜਾਬੀ ਕਬੂਤਰ ਵੀ ਸਾਡੇ ਭਰਾਵਾਂ ਨੇ ਇੰਨੇ ਰੱਖ ਲਏ ਆ ਨਾ, ਤੇ ਕਹਿੰਦੇ ਕਈ ਸੌ ਛੱਤ ਹੋ ਗਈ ਆ ਜੀ, ਮੈਂ ਜਿਹੜੀਆਂ ਆਪ ਹੀ ਦੇਖ ਚੁੱਕਾ ਆ। ਹੁਣ ਪੰਜਾਬੀ ਕਬੂਤਰਾਂ ਦਾ ਬਹੁਤ ਟ੍ਰੈਂਡ ਹੋ ਗਿਆ।
150 ਛੱਤ ਹੋ ਗਈ। ਹੁਣ ਤੁਹਾਡਾ ਜਿਹੜਾ ਮਲਵਈ ਕਬੂਤਰਾਂ ਦਾ ਸ਼ੌਕ ਇੱਥੇ ਆ ਗਿਆ।
ਹਾਂ, ਉਹ ਆ ਗਿਆ ਜੀ।
ਤੁਸੀਂ ਮੇਰੇ ਖਿਆਲ ਕਿ ਵਿਜ਼ਿਟ ਵੀ ਕੀਤਾ, ਅਗਰ ਪਤਾ ਨਹੀਂ ਖੁਰਮ ਨੇ ਕਰਵਾਇਆ ਕਿ ਨਹੀਂ ਤੁਹਾਨੂੰ ਉਹਨੇ।
ਹਾਂਜੀ, ਹਾਂਜੀ, ਗਏ ਸੀ, ਗਏ ਸੀ।
ਤੇ ਉਹਨਾਂ ਦੇ ਵੀ ਮਲਵਈ ਕਬੂਤਰਾਂ ਦਾ ਵੀ ਪਿਛਲੇ ਸਾਡਾ ਟੂਰਨਾਮੈਂਟ ਉੱਡ ਰਿਹਾ ਸੀ ਅਗਸਤ ਦੇ ਵਿੱਚ ਬੱਚਿਆਂ ਦਾ ਨਾ। ਹਾਂਜੀ। ਇਹ 17 ਅਗਸਤ ਵਾਲੇ ਦਿਨ।
ਸਹੀ ਹੈ।
ਤੇ ਮਾਨਚੈਸਟਰ ਇੱਕ ਜਗ੍ਹਾ ਹੈ, ਉੱਥੇ ਤੁਹਾਡੇ ਮਲਵਈ ਕਬੂਤਰਾਂ ਦਾ ਵੀ ਟੂਰਨਾਮੈਂਟ ਚੱਲ ਰਿਹਾ ਸੀ।
ਸਹੀ ਹੈ ਜੀ।
ਫਿਰ ਉਸ ਤੋਂ ਬਾਅਦ ਇੱਕ ਨਾਸਰ ਦੇ ਘਰੋਂ ਘਰੋਂ ਵੀ ਨਹੀਂ, ਜਿਸ ਤਰ੍ਹਾਂ ਘਰ ਤੋਂ ਵੀ ਉਡਾਈ।
ਘਰ ਤੋਂ ਵੀ ਉਡਾਏ।
ਉਹ ਸਾਡਾ ਇੱਕ ਦੋਸਤ ਹੈ ਜਿਹੜਾ ਮੈਂ ਨਾਂ ਲਿੱਤਾ, ਸਭ ਤੋਂ ਪਹਿਲੇ ਛੱਤ ਉਹਦੀ ਹੈਗੀ ਸੀ। ਹਾਂਜੀ। ਉਹਨੇ ਵੀ ਫਿਰ ਇਹ ਮਲਵਈ ਕਬੂਤਰ ਜਿਹੜੇ ਹੈਗੇ ਨੇ, ਪੱਟੀ ਵਾਲੇ ਅਸੀਂ ਕਹਿੰਦੇ ਆਂ, ਉਹਨੇ ਉਡਾਏ ਤੇ ਉਹਨੇ ਮੇਰਾ ਖਿਆਲ 16 ਘੰਟੇ ਕਿ 14.5 ਘੰਟੇ।
ਜਿਨ੍ਹਾਂ ਨੇ ਉਹ ਸੋਨੇ ਦੀਆਂ ਠੱਲਾਂ ਜਿੱਤੀਆਂ?
ਸੋਨੇ ਦੀਆਂ ਝਾਂਜਰਾਂ।
ਹਾਂ, ਉਹ ਮੈਂ ਵੀਡੀਓ ਸ਼ੂਟ ਕਰੀ ਹੈ ਜੀ।
ਹਾਂਜੀ। ਔਰ ਉਸ ਮੁੰਡੇ ਨੇ ਮਿਹਨਤ ਕੀਤੀ ਔਰ ਰਿਕਾਰਡ ਬਣਾਇਆ ਉਹਨੇ ਵੀ ਨਾ।
ਬਹੁਤ ਵਧੀਆ।
ਯਾਨੀ ਕਿ ਉਹ ਵੀ ਕਬੂਤਰਾਂ ਦਾ ਹੁਣ ਇੱਥੇ ਇੱਕ ਟ੍ਰੈਂਡ ਚੱਲ ਪਿਆ ਔਰ ਉਹ ਸ਼ੌਕ ਯੂਕੇ 'ਚ ਵੀ ਆ।
ਸਹੀ ਹੋ ਗਿਆ ਜੀ, ਬਹੁਤ ਵਧੀਆ।
ਹੋਰ ਜਿਹੜਾ ਤੁਸੀਂ ਮੈਨੂੰ ਦੱਸ ਦਿਓ ਤੇ ਮੈਂ ਤੁਹਾਨੂੰ
ਬਾਕੀ ਬਹੁਤ ਵਧੀਆ ਉਸਤਾਦ ਜੀ, ਬਹੁਤ ਵਧੀਆ ਜਾਣਕਾਰੀ ਤੁਸੀਂ ਦਿੱਤੀ। ਤੇ ਇਹ ਆ ਨੇ ਜੀ ਉਸਤਾਦ ਜੀ ਦੇ ਕਬੂਤਰ, ਠੀਕ ਆ। ਤੇ ਮੇਰੇ ਵੀਰ ਕਮੈਂਟਾਂ 'ਚ ਦੱਸ ਦਿਓ ਜੇ ਕੋਈ ਜਾਣਕਾਰੀ ਹੋਰ ਕੋਈ ਲੈਣਾ ਚਾਹੁੰਦਾ ਹੋਵੇ, ਕਿਉਂਕਿ ਅਸੀਂ ਤੇ ਆਪਣੇ ਹਿਸਾਬ ਨਾਲ ਜੋ ਮੇਰੇ ਮਾਈਂਡ ਦੇ ਵਿੱਚ ਆਇਆ ਉਹ ਮੈਂ ਉਸਤਾਦ ਜੀ ਹੁਣਾਂ ਨੂੰ ਪੁੱਛਿਆ ਤੇ ਉਸਤਾਦ ਜੀ ਹੁਣਾਂ ਨੇ ਉਹ ਸਾਰੀਆਂ ਗੱਲਾਂ ਦੱਸੀਆਂ ਨੇ। ਤੇ ਬਾਕੀ ਪਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤੀਆਂ ਬਖਸ਼ੇ। ਤੇ ਉਸਤਾਦ ਜੀ ਹੁਣਾਂ ਨੇ ਬਹੁਤ ਵਧੀਆ ਜਾਣਕਾਰੀ ਦਿੱਤੀ ਤੇ ਉਸਤਾਦ ਜੀ ਹੁਣਾਂ ਦੀ ਵੀ ਪਰਮਾਤਮਾ ਉਮਰ ਜਿਹੜੀ ਉਹ ਲੰਬੀ ਕਰੇ। ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ ਤੇ ਨਵੀਂ ਵੀਡੀਓ ਬਹੁਤ ਛੇਤੀ ਮਿੱਤਰੋ ਤੁਹਾਡੇ ਵਾਸਤੇ ਲੈ ਕੇ ਆਉਂਦੇ ਆਂ। ਤੇ ਹੁਣ ਦਿਓ ਇਜਾਜ਼ਤ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਧੰਨਵਾਦ, ਸ਼ੁਕਰੀਆ, ਮਿਹਰਬਾਨੀ।